ਤੇ ਪੁਲਿਸ ਪ੍ਰਸ਼ਾਸਨ ਦੇ ਵਿਚਕਾਰ ਇੱਕ ਬੈਠਕ ਹੋਈ ਹੈ, ਬੜੀ ਅਹਿਮ ਬੈਠਕ ਰਹਿ ਸਕਦੀ ਹੈ। ਸਾਡੇ ਨਾਲ ਏਡੀਜੀ ਜਸਕਰਨ ਸਿੰਘ ਨੇ। ਜਸਕਰਨ ਸਿੰਘ ਜੀ, ਕੀ ਕੁਝ ਗੱਲਬਾਤ ਹੋਈ ਹੈ ਮੀਟਿੰਗ ਨੂੰ ਲੈ ਕੇ, ਕਿਉਂਕਿ ਸੁਪਰੀਮ ਕੋਰਟ ਦੀ ਸੁਣਵਾਈ ਵੀ ਆ ਅੱਗੋਂ, ਔਰ ਹੁਣ ਹੱਲ ਕੀ ਨਿਕਲਿਆ ਇਸ ਵਿੱਚ?
ਦੇਖੋ, ਹਾਲੇ ਮੀਟਿੰਗਾਂ ਦਾ ਦੌਰ ਚੱਲ ਰਿਹਾ।
ਜੀ
ਪਹਿਲਾਂ ਤਾਂ ਅਸੀਂ ਜਿਹੜੀ ਹੈ ਡੱਲੇਵਾਲ ਸਾਹਿਬ ਦੀ ਹੈਲਥ ਬਾਰੇ ਪੁੱਛਿਆ, ਲੀਡਰ ਸਾਹਿਬਾਨ ਆਏ ਸੀਗੇ।
ਜੀ
ਬਾਕੀ ਮੀਟਿੰਗਸ ਚੱਲ ਰਹੀਆਂ, ਜਦੋਂ ਫਾਈਨਲ ਹੋਏਗਾ ਫਿਰ ਤੁਹਾਨੂੰ ਕੁਝ ਆਊਟਕਮ ਦੱਸਾਂਗੇ।
ਇਹ ਕੁਝ ਮਤਲਬ ਇਸ ਤਰੀਕੇ ਦਾ ਕੁਝ ਹੋਇਆ ਵੀ ਜਿਹੜਾ ਕਿਸੇ ਤਰੀਕੇ ਨਾਲ ਗੱਲਬਾਤ ਜਿਹੜੀ ਹੈ ਸਹਿਮਤੀ ਬਣ ਸਕੇ, ਕੋਈ ਇਦਾਂ ਦੀ ਪ੍ਰਸ਼ਾਸਨ ਦੇ ਨਾਲ ਤੁਹਾਡੇ ਨਾਲ ਕੋਈ ਤੁਸੀਂ ਸਰਕਾਰ ਤੱਕ ਪਹੁੰਚਾਈ ਹੋਵੇ?
ਜਦੋਂ ਫਾਈਨਲ ਹੋ ਜਾਏਗਾ ਫਿਰ ਦੱਸਾਂਗੇ, ਪ੍ਰੀਮੈਚੁਰ ਗੱਲਾਂ ਕਰਨ ਦਾ ਕੋਈ ਫਾਇਦਾ ਨਹੀਂ।
ਬਿਲਕੁਲ ਬਿਲਕੁਲ।
Thank.
ਤਾਂ ਦੂਸਰੀ ਤਰਫ ਸੁਖਜਿੰਦਰ ਸਿੰਘ ਹਰਦੋ ਝੰਡੇ ਵੀ ਨੇ, ਉਹਨਾਂ ਨਾਲ ਵੀ ਜ਼ਰੂਰ ਕਰਾਂਗੇ ਗੱਲਬਾਤ ਵੀ ਅਸਲ ਦੇ ਵਿੱਚ ਹੋਇਆ ਕੀ। ਹਰਦੋ ਝੰਡੇ ਜੀ, ਕਿਸ ਤਰੀਕੇ ਦੀ ਬੈਠਕ ਰਹੀ ਹੈ, ਪ੍ਰਸ਼ਾਸਨ ਵੀ ਆਇਆ
ਦੇਖੋ, ਇਸ ਤਰ੍ਹਾਂ ਆਪਾਂ ਹੁਣ ਵੀ ਡਿਸਕਸ਼ਨ ਕੀਤਾ ਸਾਰੇ ਇਸ਼ੂ ਦੇ ਉੱਪਰ, ਡੱਲੇਵਾਲ ਸਾਹਿਬ ਦੀ ਹੈਲਥ ਬਾਰੇ ਇਹਦਾ ਪੁੱਛ ਪੜਤਾਲ ਕੀਤੀ ਜਿਹੜੀ ਏਡੀਜੀ ਸਾਹਿਬ ਨੇ, ਔਰ ਮੈਨੂੰ ਲੱਗਦਾ ਕਿ ਇੱਕ ਦੌਰ ਮੀਟਿੰਗ ਜਿਹੜੀ ਹੋਰ ਚੱਲੂਗੀ, ਉਸ ਤੋਂ ਬਾਅਦ ਹੀ ਕੋਈ ਫਾਈਨਲ ਰਿਜ਼ਲਟ ਆਪਾਂ ਤੁਹਾਨੂੰ ਦੱਸ ਸਕਦੇ ਹਾਂ ਕੁਝ ਹੋਊਗਾ।
ਜੀ, ਮਾਹੌਲ ਸੁਖਾਵਾਂ ਰਿਹਾ ਮੀਟਿੰਗ ਦਾ
ਜੀ, ਮਾਹੌਲ ਤਾਂ ਸੁਖਾਵਾਂ ਜਾਂ ਮੀਟਿੰਗ, ਕਿਸਾਨ ਕਦੀ ਕੋਈ ਲੜ ਕੇ ਮੀਟਿੰਗ ਥੋੜੀ ਕਰਦਾ, ਕਿਸਾਨ ਤਾਂ ਸੁਖਾਵੇਂ ਮਾਹੌਲ 'ਚ ਮੀਟਿੰਗ ਕਰਦਾ। ਔਰ ਏਡੀ ਸਾਹਿਬ ਦਾ ਜਿਹੜਾ ਕੋਆਪਰੇਟਿਵ ਜਿਹੜਾ ਸੁਭਾਅ ਆ ਸਾਡੇ ਨਾਲ ਪੁਰਾਣਾ ਵਾ, ਕੋਈ ਅੱਜ ਨਵਾਂ ਨਹੀਂਗਾ।
ਜੀ?
ਜਦੋਂ ਵੀ ਅਸੀਂ ਗੱਲਬਾਤ ਕਰਦੇ ਹਾਂ, ਵਧੀਆ ਮਾਹੌਲ 'ਚ ਹੀ ਗੱਲਬਾਤ ਕਰਦੇ ਹਾਂ। ਕੋਈ
ਮਤਲਬ ਹੁਣ ਨਿਬੜ ਜੂਗਾ ਛੇਤੀ, ਕੁਛ ਤਰ੍ਹਾਂ ਲੱਗਦਾ?
ਦੇਖੋ, ਪਰਮਾਤਮਾ ਕੋਲ ਅਰਦਾਸ ਕਰਦੇ ਹਾਂ ਜਲਦੀ ਗੱਲ ਨਿਬੜ ਜੇ, ਪਰ ਲੇਕਿਨ ਜੋ ਜਦੋਂ ਫਾਈਨਲ ਪ੍ਰਪੋਜ਼ਲ ਉਹ ਮੀਡੀਆ 'ਚ ਆਪਾਂ ਤਾਂ ਹੀ ਦੱਸਾਂਗੇ ਨਾ। ਮੈਂ ਤੁਹਾਨੂੰ ਅੱਧਾ ਪ੍ਰਪੋਜ਼ਲ ਦੱਸਦਾ, ਉਹ ਮੁੜ ਕੇ ਤੁਹਾਡਾ ਚੱਲ ਜੇ, ਤੁਹਾਡੇ ਉੱਪਰ ਵੀ ਸਵਾਲ ਆ ਜੇ ਵੀ ਜਿਹੜੀ ਖਬਰ ਪੂਰੀ ਨਹੀਂ ਦਿੱਤੀ, ਦੁਬਾਰਾ ਕੋਈ ਹੋਰ ਖਬਰ ਨਿਕਲ ਆਏ।
ਹੂੰ ਹੂੰ ਜਿਸ ਤਰੀਕੇ ਦੀ ਗੱਲ, ਕਿਉਂਕਿ ਪ੍ਰਸ਼ਾਸਨ ਦੇ ਨਾਲ ਬੈਠਕ ਹੋਈ ਹੈ, ਹੁਣ ਕਿਸਾਨ ਆਗੂ ਵੀ ਮੌਜੂਦ ਸੀਗੇ ਜਸਕਰਨ ਸਿੰਘ ਏਡੀਜੀਪੀ, ਔਰ ਕੀ ਕੁਝ ਇਸ ਦੇ ਵਿੱਚ ਗੱਲ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਤਮਾਮ ਗੱਲਾਂ ਹੋਈਆਂ ਨੇ, ਔਰ ਅਗਲੀ ਗੱਲ ਜਿਵੇਂ ਵੀ ਕਿਸਾਨ ਆਗੂ ਸੀਗੇ ਇਸ ਦੇ ਵਿੱਚ, ਤਾਂ ਹੁਣ ਕਿਸ ਤਰੀਕੇ ਦੀ ਬੈਠਕ ਰਹੀ ਹੈ, ਤੁਹਾਨੂੰ ਲੱਗਦਾ ਵੀ ਅੰਦਰ ਜੋ ਹਾਲਾਤ ਬਣੇ, ਕਿਸ ਖਾਸ ਕਿਹੜੇ-ਕਿਹੜੇ ਮੁੱਦਿਆਂ ਦੇ ਉੱਤੇ ਗੱਲਬਾਤ ਹੋਈ ਸੀਗੀ?
ਵੇਖੋ ਜੀ, ਅੰਦਰ ਸਾਡੇ ਸੀਨੀਅਰ ਆਗੂ ਗਏ ਸੀ ਪੰਜਾਬ ਲੈਵਲ ਦੇ ਤੇ ਬਾਕੀ ਗੱਲਬਾਤ ਚੱਲ ਰਹੀ ਆ।
ਹੂੰ ਹੂੰ
ਅੱਜ ਇਹ ਮੀਟਿੰਗ ਦੇ ਵਿੱਚ ਜਿਹੜੀ ਉਹਨਾਂ ਪ੍ਰਪੋਜ਼ਲ ਰੱਖੀ ਆ, ਉਸ ਪ੍ਰਪੋਜ਼ਲ ਤੇ ਜਿਹੜੀ ਆ ਸਾਡੇ ਆਗੂਆਂ ਦੀ ਸਹਿਮਤੀ ਨਹੀਂ ਬਣੀ।
ਹੂੰ
ਅਜੇ ਵੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ।
ਕਿਸ ਤਰੀਕੇ ਦਾ ਕੋਈ ਪ੍ਰਪੋਜ਼ਲ ਥੋੜਾ ਦੱਸ ਸਕਦੇ ਹੋ ਵੀ ਪ੍ਰਪੋਜ਼ਲ ਅਸਲ 'ਚ ਹੈ ਕੀ ਸੀਗਾ ਖਾਸ, ਜਿਹੜੀ ਮਤਲਬ ਮੇਨ ਟਾਰਗੇਟ ਜਾਂ ਮੇਨ ਫੋਕਸ ਕਿਹੜੀ ਚੀਜ਼ ਤੇ ਰੱਖਿਆ ਗਿਆ ਸੀ, ਡੱਲੇਵਾਲ ਸਾਹਿਬ ਦੀ ਮੈਡੀਕਲ ਹੈਲਥ ਨੂੰ ਲੈ ਕੇ, ਉਹਨਾਂ ਦੀ ਮੈਡੀਕਲ ਏਡ ਨੂੰ ਲੈ ਕੇ, ਜਾਂ ਕੁਝ ਹੋਰ ਸੀਗਾ?
ਨਹੀਂ, ਜੋ ਆਪਣੀਆਂ ਮੰਗਾਂ ਉਹਨਾਂ ਨੂੰ ਵਿੱਚ ਵੀ ਵਿਚਾਰ ਚਰਚਾ ਹੋ ਰਹੀ ਹੈ। ਬਾਕੀ ਪ੍ਰਪੋਜ਼ਲ ਜਿੰਨਾ ਚਿਰ ਪੂਰੀ ਕਲੀਅਰ ਨਹੀਂ ਹੋ ਜੀ- ਹੋ ਜਾਂਦੀ, ਓਨਾ ਚਿਰ ਰੱਖਣਾ ਮੈਂ ਵਾਜਬ ਨਹੀਂ ਸਮਝਦਾ, ਕਿਉਂਕਿ ਜਦੋਂ ਪ੍ਰਪੋਜ਼ਲ ਡਨ ਹੋ ਜਾਊਗੀ ਉਦੋਂ ਤੁਹਾਡੇ ਸਾਹਮਣੇ ਸਾਰਾ ਕੁਝ ਰੱਖ ਦਿੱਤਾ ਜਾਊਗਾ।
ਬਿਲਕੁਲ ਬਿਲਕੁਲ। ਸੋ ਇਸ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ ਹੈ? ਮੀਟਿੰਗ ਫਿਲਹਾਲ ਕਿਸਾਨਾਂ ਦਾ ਔਰ ਪ੍ਰਸ਼ਾਸਨ ਦਾ ਕਹਿਣਾ ਕਿ ਸੁਖਾਵੇਂ ਮਾਹੌਲ ਦੇ ਵਿੱਚ ਹੋਈ ਹੈ ਔਰ ਮੀਟਿੰਗਾਂ ਦਾ ਦੌਰ ਜਾਰੀ ਹੈ, ਅੱਗੇ ਨਿਕਲ ਕੇ ਕੀ ਆਉਂਦਾ ਹੈ ਇਹ ਦੇਖਣਾ ਹੋਵੇਗਾ। ਕੈਮਰਾ ਪਰਸਨ ਬਣੀ ਚੌਹਾਨ ਦੇ ਨਾਲ ਮਨਜੋਤ ਸਿੰਘ ਕੰਗ, PTC News.